ਸ਼ਹਿਰ ਦੇ ਪਿੰਡ ਸਡੋਆ ਦੀ ਇੱਕ ਲਾੜੀ ਲਾਲ ਸੂਹੇ ਜੋੜੇ ਵਿੱਚ ਸੱਜ ਧੱਜ ਕੇ ਲਾੜੇ ਦਾ ਇੰਤਜ਼ਾਰ ਕਰਦੀ ਰਹੀ, ਪਰ ਉਹ ਬਰਾਤ ਲੈ ਕੇ ਨਹੀਂ ਆਇਆ। ਇਸ ਸੰਬੰਧੀ ਲਾੜੀ ਨੇ ਦੱਸਿਆ ਕਿ ਉਸ ਦਾ ਲਖਵੀਰ ਸਿੰਘ ਪਿੰਡ ਠੀਕਰੀਵਾਲ ਜ਼ਿਲ੍ਹਾ ਬਰਨਾਲਾ ਨਾਲ ਵਿਆਹ ਹੋਣਾ ਸੀ। ਲਖਵੀਰ ਸਿੰਘ ਫੌਜ ਵਿੱਚ ਕੰਮ ਕਰਦਾ ਹੈ ਅਤੇ ਪਿਛਲੇ 3 ਸਾਲਾਂ ਤੋਂ ਉਹ ਇੱਕ ਦੂਜੇ ਨੂੰ ਪਿਆਰ ਕਰਦੇ ਸਨ। ਹੁਣ ਦੋਹਾਂ ਪਰਿਵਾਰਾਂ ਦੀ ਸਹਿਮਤੀ ਨਾਲ ਮੁੰਡੇ ਵਾਲਿਆਂ ਨੇ ਪਿੰਡ ਧਮਾਈ ਦੇ ਇੱਕ ਪੈਲੇਸ ਵਿੱਚ ਬਰਾਤ ਲੈ ਕੇ ਆਉਣਾ ਸੀ, ਪਰ ਮਾਈਏ ਤੋਂ ਇੱਕ ਦਿਨ ਪਹਿਲਾਂ ਲਖਵੀਰ ਨੇ ਫੋਨ ਕਰਕੇ ਕਿਹਾ ਕਿ ਉਸ ਦੀ ਮਾਂ ਰਿਸ਼ਤੇ ਲਈ ਨਹੀਂ ਮੰਨ ਰਹੀ, ਜਿਸ ਤੋਂ ਬਾਅਦ ਸਾਰਿਆਂ ਦਾ ਫੋਨ ਬੰਦ ਹੋ ਗਿਆ ਅਤੇ ਜਦੋਂ ਲੜਕੇ ਦੇ ਘਰ ਗਏ ਤਾਂ ਮੁੰਡੇ ਦੇ ਪਿਓ ਨੇ ਉਸ ਦੀ ਮਾਂ ਨੂੰ ਬੁਰਾ ਭਲਾ ਬੋਲ ਦਰਵਾਜ਼ਾ ਬੰਦ ਕਰ ਦਿੱਤਾ। ਪੀੜਤ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਗੁਹਾਰ ਲਗਾਈ ਹੈ।
ਜਸਵੀਰ ਕੌਰ ਆ ਮੇਰਾ ਨਾਮ। ਮੈਂ ਪਿੰਡ ਸੜੋਏ ਤੋਂ, ਮਤਲਬ ਸੜੋਏ ਦੀ ਰਹਿਣ ਵਾਲੀ ਹਾਂ ਅਤੇ ਮੇਰਾ ਅੱਜ ਵਿਆਹ ਵਾ 12 ਮਾਰਚ 2024 ਨੂੰ ਅਤੇ ਮੁੰਡੇ ਦਾ ਨਾਮ ਲਖਵੀਰ ਸਿੰਘ ਆ, ਬਰਨਾਲਾ ਠੀਕਰੀਵਾਲ ਪਿੰਡ ਆ ਉਹਨਾਂ ਦਾ ਅਤੇ ਮੁੰਡੇ ਦੇ ਡੈਡੀ ਦਾ ਨਾਮ ਮੱਖਣ ਸਿੰਘ ਆ। ਮੁੰਡਾ ਆਰਮੀ ਦੇ ਵਿੱਚ ਆ ਅਤੇ 12 ਮਾਰਚ ਦਾ ਮਤਲਬ ਵਿਆਹ ਸਾਡਾ ਸਾਰਾ ਹੀ ਤੈਅ ਹੋਇਆ ਸੀਗਾ, ਮਤਲਬ ਸਾਰੇ ਦੋਨਾਂ ਦੇ ਪਰਿਵਾਰਾਂ ਵੱਲੋਂ ਸਹਿਮਤੀ ਸੀਗੀ ਅਤੇ ਵਿਆਹ ਤੋਂ ਮਾਈਆਂ ਤੋਂ ਇੱਕ ਦਿਨ ਪਹਿਲਾਂ ਉਸ ਮੁੰਡੇ ਨੇ ਮਨਾ ਕਰ ਦਿੱਤਾ ਕਿ ਹਾਂ, ਮਨਾ ਵੀ ਨਹੀਂ ਕੀਤਾ, ਉਹਨੇ ਇਹੀ ਗੱਲ ਬੋਲੀ ਆ ਕਿ ਮੇਰੀ ਮੰਮੀ ਨਹੀਂ ਮੰਨਦੀ ਹੈਗੀ। ਉਸ ਤੋਂ ਬਾਅਦ ਉਹਦਾ ਫੋਨ ਬੰਦ ਹੋ ਗਿਆ, ਉਹਨੇ ਗੱਲ ਨਹੀਂ ਕੀਤੀ। ਜਦੋਂ ਅਸੀਂ ਕੋਈ ਨਵੇਂ ਨੰਬਰ ਤੋਂ ਫੋਨ ਲਾਉਂਦੇ ਹਾਂ, ਮੂਹਰੇ ਦੀ ਉਹ ਫੋਨ ਬੰਦ ਕਰੀ ਜਾਂਦਾ ਵਾ, ਬੀਜੀ ਕਰੀ ਜਾਂਦਾ ਵਾ ਨਵੇਂ ਨੰਬਰ ਤੋਂ। ਫਿਰ ਅਸੀਂ ਜਦੋਂ ਉਹਨਾਂ ਦੇ ਘਰੇ ਗਏ ਹਾਂ ਅਤੇ ਉਹਨਾਂ ਦੀ ਫੈਮਿਲੀ ਵਿੱਚ ਜਿੱਦਾਂ ਮੰਮੀ ਨੇ, ਮੇਰੇ ਬ੍ਰਦਰ ਆ ਭਾਜੀ, ਅਤੇ ਉਹਨਾਂ ਨੇ ਦਰਵਾਜ਼ਾ ਜਿੱਦਾਂ ਉਹਨਾਂ ਨੇ ਖੜਕਾਇਆ ਅਤੇ ਉਹਨਾਂ ਨੇ ਬੋਲਿਆ ਵੀ ਅਸੀਂ ਗੱਲ ਕਰਨੀ ਆ ਬੈਠ ਕੇ ਹੀ ਸਿਰਫ ਤੁਹਾਡੇ ਨਾਲ, ਕੋਈ ਇੱਦਾਂ ਦੀ ਗੱਲ ਨਹੀਂ ਹੋਈ ਸੀਗੀ। ਉਹਨਾਂ ਦੇ ਡੈਡੀ ਨੇ, ਲਖਵੀਰ ਸਿੰਘ ਦੇ ਡੈਡੀ ਨੇ, ਮੱਖਣ ਸਿੰਘ ਨੇ ਮੰਮੀ ਦੇ ਤਾਂ ਮੂੰਹ 'ਤੇ ਦਰਵਾਜ਼ਾ ਮਾਰਿਆ ਵੀ ਅਸੀਂ ਕੋਈ ਗੱਲ ਨਹੀਂ ਕਰਨੀ, ਤੁਸੀਂ ਤਾਂ ਧੰਦਾ ਕਰਨ ਵਾਲੇ ਆ। ਉਹਨਾਂ ਨੇ ਇਹ ਗੱਲ ਬੋਲੀ। ਫਿਰ ਉਸ ਤੋਂ ਬਾਅਦ ਮੰਮੀ ਦਰਵਾਜ਼ਾ ਖੜਕਾਉਣ ਲੱਗੀ, ਉਹਨਾਂ ਨੇ ਦਰਵਾਜ਼ਾ ਨਹੀਂ ਖੋਲ੍ਹਿਆ। ਫਿਰ ਮੰਮੀ ਨੇ ਤਾਂ ਬੋਲਿਆ ਕਾਫੀ ਉਹਨਾਂ ਨੂੰ, ਪਰ ਉਹਨਾਂ ਨੇ ਦਰਵਾਜ਼ਾ ਨਹੀਂ ਖੋਲ੍ਹਿਆ। ਉਹਨਾਂ ਨੇ ਅੰਦਰ ਬਹਿ ਕੇ ਅੰਦਰ ਫੋਨ ਫਾਨ ਕੀਤੇ ਆ ਅਤੇ ਉਹਨਾਂ ਨੇ ਆਲੇ ਦੁਆਲੇ ਫੋਨ ਕਰਕੇ ਇਹ ਲੋਕਾਂ ਨੂੰ ਮਤਲਬ ਕਾਫੀ ਸੱਦ ਲਿਆ ਆਲੇ ਦੁਆਲੇ ਮੁਹੱਲੇ 'ਚ।
ਕੋਈ ਲਵ ਮੈਰਿਜ ਵੀ ਸੀ ਤੁਹਾਡੀ?
ਹਾਂਜੀ, ਲਵ ਮੈਰਿਜ ਸੀਗੇ, ਪਰ ਦੋਨਾਂ ਪਰਿਵਾਰਾਂ ਦੀ ਸਹਿਮਤੀ ਨਾਲ ਹੀ ਹੋਇਆ ਸੀਗਾ। ਪਹਿਲਾਂ ਉਹਨਾਂ ਦੀ ਫੈਮਿਲੀ ਨਾਲ ਹੀ ਗੱਲ ਹੋਈ ਸੀ, ਫਿਰ ਇੱਧਰ ਫੈਮਿਲੀ ਨਾਲ ਗੱਲ ਹੋਈ ਸੀ।
ਕਿੰਨੇ ਸਾਲ ਤੁਸੀਂ ਰਿਲੇਸ਼ਨ ਚ ਰਹੇ ਉਹਨਾਂ ਦੇ ਨਾਲ?
3 ਸਾਲ ਦੇ ਵਿੱਚ।
ਕੋਈ ਫੋਟੋ ਹੈਗਾ ਮੁੰਡੇ ਦਾ ਤੁਹਾਡੇ ਕੋਲ?
ਹਾਂਜੀ, ਫੋਟੋ, ਵੀਡੀਓ ਸਭ ਕੁਝ ਹੈਗਾ ਮੇਰੇ ਕੋਲ।
ਫੋਟੋ ਵੀ ਆ।
ਹਾਂਜੀ, ਫੋਟੋ ਵੀ, ਵੀਡੀਓ ਵਾ, ਜਿਹੜੇ ਪੈਸੇ ਟ੍ਰਾਂਜੈਕਸ਼ਨ ਹੋਈ ਆ ਸਾਰੇ ਉਹਨੇ ਜਿਹੜੇ
ਨਹੀਂ, ਟ੍ਰਾਂਜੈਕਸ਼ਨ ਪੈਸਾ ਤੁਸੀਂ ਦਿੱਤੇ ਉਹਨਾਂ ਨੂੰ?
ਹਾਂਜੀ, ਜਿੱਦਾਂ ਹੀ ਪੈਸੇ ਮਤਲਬ ਮੈਂ ਔਨਲਾਈਨ ਕੰਮ ਕਰਦੀ ਸੀਗੀ ਸ਼ੇਅਰ ਚੈਟ 'ਤੇ, ਮਹੀਨੇ ਦੀ ਪੇਮੈਂਟ ਕਾਫੀ ਉਹਦੇ ਵਿੱਚ ਆ ਜਾਂਦੀ ਸੀਗੀ।
ਕਿੰਨੇ ਪੈਸੇ ਦੇ ਚੁੱਕੇ ਤੁਸੀਂ ਮੁੰਡੇ ਨੂੰ?
ਹਾਂਜੀ।
ਕਿੰਨੇ ਕੁ ਪੈਸੇ ਦੇ ਚੁੱਕੇ ਤੁਸੀਂ?
ਮਤਲਬ ਉਹਨੂੰ 20 ਪਲੱਸ ਹੀ ਦੇ ਚੁੱਕੀ ਹਾਂ।
20 ਕੀ?
20, 25 ਲੱਖ ਪਲੱਸ ਮੈਂ ਦੇ ਚੁੱਕੀ ਹਾਂ।
20, 25 ਲੱਖ?
ਹਾਂਜੀ, ਸ਼ੇਅਰ ਚੈਟ 'ਤੇ ਜਿੱਦਾਂ ਏਜੰਸੀ ਚੱਲਦੀ, ਮੰਥਲੀ ਉਹਦੀ ਪੇਮੈਂਟ 7 ਲੱਖ ਆਉਂਦੀ ਹੈ, 6 ਲੱਖ ਆਉਂਦੀ ਹੈ, 5 ਲੱਖ ਵੀ ਆਉਂਦੀ ਆ। ਉਹਦੀ ਟ੍ਰਾਂਜੈਕਸ਼ਨ ਵੀ ਮੈਂ ਸਾਰੀ ਕਢਵਾ ਦੂੰਗੀ।
ਸਾਡੀ ਬਹੁਤ ਸਾਰੀ ਬਦਨਾਮੀ ਹੋ ਗਈ। ਮੈਂ ਉਹਨੂੰ ਘੜੀਸਣਾ ਚਾਹੁੰਦੀ ਹਾਂ ਵੀ ਮੀਡੀਆ 'ਚ ਜਿੱਦਾਂ ਮੇਰੇ ਨਾਲ ਹੋਈ ਆ, ਇੱਦਾਂ ਹੀ ਮੈਂ ਮੀਡੀਆ 'ਚ ਲੈ ਕੇ ਉਹਨੂੰ ਵੀ ਇੱਦਾਂ ਹੀ ਕਰਨਾ ਚਾਹੁੰਦੀ ਹਾਂ।
ਬਸ ਡਿਊਟੀ ਤੇ
ਬਸ ਉਹ ਜੋਬ ਤੋਂ ਲਿੱਥ ਜਾਵੇ, ਜਿੰਨਾ ਮੇਰਾ ਪੈਸਾ ਲੱਗਿਆ ਪੈਲਸ ਦਾ ਸਾਰਾ ਮੇਰਾ ਖਰਚਾ ਦੇਵੇ। ਜਿੱਦਾਂ ਮੇਰੀ ਕੁੜੀ ਦੀ ਇੱਜ਼ਤ ਬਰਬਾਦ ਹੋਈ ਆ, ਇੱਦਾਂ ਹੀ ਮੈਂ ਚਾਹੁੰਦੀ ਹਾਂ। ਉਹਦੀ ਕੁੜੀ ਵੀ ਬਾਹਰੋਂ ਆਉਣੀ ਚਾਹੀਦੀ ਸਰ।
Shamla Chandar Building Maintenance Handyman under Checkatrade platform is now available on your local London area. He has more than 5 years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at www.checkatrade.com. ID number 921760. Shamla Chandar Consultant. Call him on this number 07488841161.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।